ਗੁਰੂ ਨਾਭਾ ਦਾਸ ਸਈਓ ਸਾਡੇ ਘਰ ਆਏ, ਗੁਰੂ ਨਾਭਾ ਦਾਸ ਸਈਓ ਸਾਡੇ ਘਰ ਆਏ। ਸਾਡੇ ਘਰ ਆਏ ਮੇਰੇ ਭਾਗ ਜਗਾਏ, ਸਾਡੇ ਘਰ ਆਏ ਮੇਰੇ ਭਾਗ ਜਗਾਏ। ਗੁਰੂ ਨਾਭਾ ਦਾਸ ਸਈਓ ਸਾਡੇ ਘਰ ਆਏ, ਗੁਰੂ ਨਾਭਾ ਦਾਸ ਸਈਓ ਸਾਡੇ ਘਰ ਆਏ। ਸਾਡੇ ਘਰ ਆਏ ਮੇਰੇ ਭਾਗ ਜਗਾਏ, ਸਾਡੇ ਘਰ ਆਏ ਮੇਰੇ ਭਾਗ ਜਗਾਏ। ਗੁਰੂ ਨਾਭਾ ਦਾਸ ਸਈਓ ਸਾਡੇ ਘਰ ਆਏ, ਗੁਰੂ ਨਾਭਾ ਦਾਸ ਸਈਓ ਸਾਡੇ ਘਰ ਆਏ। ਗੁਰੂ ਦੇ ਪ੍ਰੇਮ ਵਿੱਚ ਹੋ ਗਈ ਲੂਰੋ ਲੂਰ ਜੀ, ਗੁਰੂ ਦੇ ਪ੍ਰੇਮ ਵਿੱਚ ਹੋ ਗਈ ਲੂਰੋ ਲੂਰ ਜੀ। ਜਿਹੜੇ ਪਾਸੇ ਦੇਖਾਂ ਦਿਸੇ ਉਹਦਾ ਹੀ ਨੂਰ ਨੀ, ਜਿਹੜੇ ਪਾਸੇ ਦੇਖਾਂ ਦਿਸੇ ਉਹਦਾ ਹੀ ਨੂਰ ਨੀ। ਗੁਰੂ ਨਾਭਾ ਦਾਸ ਸਈਓ ਸਾਡੇ ਘਰ ਆਏ, ਗੁਰੂ ਨਾਭਾ
ਦਾਸ ਸਈਓ ਸਾਡੇ ਘਰ ਆਏ।
ਸਾਡੇ ਘਰ ਆਏ ਮੇਰੇ ਭਾਗ ਜਗਾਏ,
ਸਾਡੇ ਘਰ ਆਏ ਮੇਰੇ ਭਾਗ ਜਗਾਏ।
ਗੁਰੂ ਨਾਭਾ ਦਾਸ ਸਈਓ ਸਾਡੇ ਘਰ ਆਏ,
ਗੁਰੂ ਨਾਭਾ ਦਾਸ ਸਈਓ ਸਾਡੇ ਘਰ ਆਏ।
ਗੁਰੂ ਦੇ ਪ੍ਰੇਮ ਵਿੱਚ ਹੋ ਗਈ ਲੂਰੋ ਲੂਰ ਜੀ, ਗੁਰੂ ਦੇ
ਪ੍ਰੇਮ ਵਿੱਚ ਹੋ ਗਈ ਨੂਰੋ ਨੂਰ ਜੀ।
ਜਿਹੜੇ ਪਾਸੇ ਵੇਖਾਂ ਦਿਸੇ ਉਹਦਾ ਹੀ ਨੂਰ ਨੀ, ਜਿਹੜੇ ਪਾਸੇ ਵੇਖਾਂ ਦਿਸੇ ਉਹਦਾ ਹੀ ਨੂਰ ਨੀ। ਗੁਰੂ ਨਾਭਾ ਦਾਸ ਸਈਓ ਸਾਡੇ ਘਰ ਆਏ, ਗੁਰੂ ਨਾਭਾ ਦਾਸ ਸਈਓ ਸਾਡੇ ਘਰ ਆਏ। ਸਾਡੇ ਘਰ ਆਏ ਮੇਰੇ ਭਾਗ ਜਗਾਏ,
ਸਾਡੇ ਘਰ ਆਏ ਮੇਰੇ ਭਾਗ ਜਗਾਏ।
ਗੁਰੂ ਨਾਭਾ ਦਾਸ ਸਈਓ ਸਾਡੇ ਘਰ ਆਏ, ਗੁਰੂ ਨਾਭਾ
ਦਾਸ ਸਈਓ ਸਾਡੇ ਘਰ ਆਏ।
ਗੁਰੂ ਦੇ ਪ੍ਰੇਮ ਵਿੱਚ ਹੋ ਗਈ ਲੂਰੋ ਲੂਰ ਜੀ, ਗੁਰੂ ਦੇ ਪ੍ਰੇਮ ਵਿੱਚ ਹੋ ਗਈ ਲੂਰੋ ਲੂਰ ਜੀ। ਜਿਹੜੇ ਪਾਸੇ ਦੇਖਾਂ ਦਿਸੇ ਉਹਦਾ ਹੀ ਨੂਰ ਜੀ,
ਜਿਹੜੇ ਪਾਸੇ ਦੇਖਾਂ ਦਿਸੇ ਉਹਦਾ ਹੀ ਨੂਰ ਜੀ।
ਗੁਰੂ ਨਾਭਾ ਦਾਸ ਸਈਓ ਸਾਡੇ ਘਰ ਆਏ, ਗੁਰੂ ਨਾਭਾ ਦਾਸ
ਸਈਓ ਸਾਡੇ ਘਰ ਆਏ।
ਸਾਡੇ ਘਰ ਆਏ ਮੇਰੇ ਭਾਗ ਜਗਾਏ, ਸਾਡੇ ਘਰ
ਆਏ ਮੇਰੇ ਭਾਗ ਜਗਾਏ।
ਗੁਰੂ ਨਾਭਾ ਦਾਸ ਸਈਓ ਸਾਡੇ ਘਰ ਆਏ, ਗੁਰੂ ਨਾਭਾ
ਦਾਸ ਸਈਓ ਸਾਡੇ ਘਰ ਆਏ।
ਫੁੱਲਾਂ ਦੀ ਮੈਂ ਮਾਲਾ ਗੁਰੂ ਨਾਭੇ ਨੂੰ ਪਵਾਵਾਂ, ਫੁੱਲਾਂ ਦੀ ਮੈਂ
ਮਾਲਾ ਗੁਰੂ ਨਾਭੇ ਨੂੰ ਪਵਾਵਾਂ।
ਗੁਰੂ ਨਾਭਾ ਦਾਸ ਸਈਓ ਸਾਡੇ ਘਰ ਆਏ, ਗੁਰੂ ਨਾਭਾ ਦਾਸ ਸਈਓ
ਸਾਡੇ ਘਰ ਆਏ।
ਸਾਡੇ ਘਰ ਆਏ ਮੇਰੇ ਭਾਗ ਜਗਾਏ,
ਸਾਡੇ ਘਰ ਆਏ ਮੇਰੇ ਭਾਗ ਜਗਾਏ।
ਗੁਰੂ ਨਾਭਾ ਦਾਸ ਸਈਓ ਸਾਡੇ ਘਰ ਆਏ, ਗੁਰੂ ਨਾਭਾ
ਦਾਸ ਸਈਓ ਸਾਡੇ ਘਰ ਆਏ।
ਜੈਕਾਰਾ ਗੁਰੂ ਨਾਭਾ ਦਾਸ ਜੀ ਦਾ, ਬੋਲ ਸੱਚੇ ਦਰਬਾਰ ਕੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਪਏ ਹੋ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੀਆਂ ਕਰਦੇ ਪਏ ਹਾਂ। ਅੱਜ ਅਸੀਂ ਗੁਰਦਾਸਪੁਰ ਤੋਂ ਬੁੱਤਾਂ ਵਾਲੀ ਗਲੀ ਦੇ ਵਿੱਚੋਂ। ਤੁਹਾਨੂੰ ਦੱਸ ਦਈਏ ਕਿ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਬੜੀ ਹੀ ਹੁੰਮ ਹਮਾ ਕੇ ਸ੍ਰੀ ਗੁਰੂ ਨਾਭਾ ਦਾਸ ਜੀ ਦਾ ਜਨਮ ਦਿਹਾੜਾ ਜਿਹੜਾ ਆ, ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਸ੍ਰੀ ਗੁਰੂ ਨਾਭਾ ਦਾਸ ਜੀ ਦੀਆਂ ਸੰਗਤਾਂ ਵਸਦੀਆਂ ਨੇ, ਉੱਥੇ ਉੱਥੇ ਹੀ ਬੜੇ ਵਧੀਆ ਤਰੀਕੇ ਦੇ ਨਾਲ ਅੱਜ ਜਿਹੜਾ ਆ ਸ੍ਰੀ ਗੁਰੂ ਨਾਭਾ ਦਾਸ ਜੀ ਦਾ ਜਿਹੜਾ ਆ ਜਨਮ ਦਿਹਾੜਾ ਮਨਾਇਆ ਜਾ ਰਿਹਾ ਆ। ਕੱਲ 7 ਤਰੀਕ ਨੂੰ ਕਈਆਂ ਥਾਵਾਂ ਤੇ 6 ਤਰੀਕ ਨੂੰ ਜਿਹੜਾ ਆ ਬੜੀ ਹੀ ਹੁੰਮ ਹਮਾ ਕੇ ਸ਼ੋਭਾ ਯਾਤਰਾ ਜਿਹੜੀ ਏ ਉਹ ਆਪਣੇ ਆਪਣੇ ਨਗਰਾਂ ਦੇ ਵਿੱਚ ਲੋਕਾਂ ਸੰਗਤਾਂ ਨੇ ਜਿਹੜੀ ਏ ਉਹ ਕੱਢੀ ਸੀ। ਅੱਜ ਦੇ ਦਿਨ ਦੇ ਵਿੱਚ ਜਿਹੜਾ ਕਿ 8 ਅਪ੍ਰੈਲ ਸ੍ਰੀ ਗੁਰੂ ਨਾਭਾ ਦਾਸ ਜੀ ਦੀ ਜਯੰਤੀ ਹੈ, ਜਨਮ ਦਿਹਾੜਾ ਆ, ਉਸ ਦਿਨ ਦੇ ਉੱਤੇ ਜਿਹੜਾ ਆ ਆਪਣੇ ਆਪਣੇ ਪਿੰਡ ਦੇ ਵਿੱਚ, ਆਪਣੇ ਆਪਣੇ ਸ਼ਹਿਰ ਦੇ ਵਿੱਚ, ਆਪਣੇ ਆਪਣੇ ਮੁਹੱਲੇ ਦੇ ਵਿੱਚ ਸੰਗਤਾਂ ਰਲ ਮਿਲ ਬੈਠ ਕੇ ਸੰਕੀਰਤਨ ਕਰਦੀਆਂ ਨੇ। ਨਾਲ ਦੀ ਨਾਲ ਆਪਣੇ ਆਪਣੇ ਤਰੀਕੇ ਦੇ ਨਾਲ ਗੁਰੂ ਮਹਾਰਾਜ ਜੀ ਦਾ ਜਿਹੜਾ ਆ ਉਹ ਜਨਮ ਦਿਹਾੜਾ ਮਨਾਇਆ ਜਾਂਦਾ ਆ। ਇਸ ਟਾਈਮ ਅਸੀਂ ਬੁੱਤਾਂ ਵਾਲੀ ਗਲੀ ਦੇ ਵਿੱਚ ਖੜੇ ਆ, ਜਿੱਥੇ ਕਿ ਅੱਜ ਸੰਗਤਾਂ ਵੱਲੋਂ ਸ੍ਰੀ ਗੁਰੂ ਨਾਭਾ ਦਾਸ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ ਤੇ ਇੱਥੇ ਅੱਜ ਜਿਹੜਾ ਆ ਸੰਕੀਰਤਨ ਵੀ ਹੋ ਰਿਹਾ ਆ। ਬੀਬੀਆਂ ਵੱਲੋਂ ਬੜਾ ਹੀ ਮਿੱਠਾ ਮਿੱਠੇ ਭਜਨ ਗਾ ਕੇ ਜਿਹੜਾ ਆ ਉਹ ਸੰਕੀਰਤਨ ਕੀਤਾ ਜਾ ਰਿਹਾ ਆ। ਨਾਲ ਦੀ ਨਾਲ ਸਭ ਤੋਂ ਵੱਡੀ ਖੂਬਸੂਰਤੀ ਇਸ ਪ੍ਰੋਗਰਾਮ ਦੀ ਇਹ ਹੈ ਕਿ ਨੌਜਵਾਨ ਪੀੜ੍ਹੀ ਜ਼ਿਆਦਾਤਰ ਜਿਹੜਾ ਆ ਇੱਥੇ ਇਸ ਮੁਹੱਲੇ ਦੇ ਜਾਂ ਜਿੰਨੇ ਵੀ ਇਸ ਏਰੀਏ ਦੇ ਵਿੱਚ ਨੌਜਵਾਨ ਨੇ, ਉਹਨਾਂ ਵੱਲੋਂ ਜਿਹੜਾ ਆ ਬਹੁਤ ਵੱਡਾ ਸਹਿਯੋਗ ਕਰਕੇ ਜਿਹੜਾ ਆ ਸ੍ਰੀ ਗੁਰੂ ਨਾਭਾ ਦਾਸ ਜੀ ਦੇ ਜਨਮ ਦਿਹਾੜੇ ਨੂੰ ਮਨਾਇਆ ਜਾ ਰਿਹਾ ਆ। ਤੇ ਬਹੁਤ ਸਾਰੇ ਨੌਜਵਾਨ ਜਿਹੜੇ ਆ ਅੱਜ ਇੱਥੇ ਇਕੱਤਰ ਹੋਏ ਨੇ। ਬਹੁਤ ਸਾਰੀਆਂ ਭੈਣਾਂ, ਬਹੁਤ ਸਾਰੀਆਂ ਮਾਤਾਵਾਂ ਜਿਹੜੀਆਂ ਨੇ ਉਹ ਸੰਕੀਰਤਨ ਦੇ ਵਿੱਚ ਵੀ ਜਿਹੜਾ ਨੇ ਇਕੱਤਰ ਹੋਈਆਂ ਨੇ ਤੇ ਗੁਰੂ ਮਹਾਰਾਜ ਜੀ ਦਾ ਜਿਹੜਾ ਆ ਨਾਂ ਲੈ ਰਹੀਆਂ ਨੇ। ਇਸ ਟਾਈਮ ਨੌਜਵਾਨ ਵੀ ਨਾਲ ਨੇ ਤੇ ਨੌਜਵਾਨਾਂ ਦੇ ਨਾਲ ਨਾਲ ਸਾਡੇ ਬਜ਼ੁਰਗ ਵੀ ਇੱਥੇ ਮੌਜੂਦ ਨੇ ਤੇ ਸ੍ਰੀ ਗੁਰੂ ਨਾਭਾ ਦਾਸ ਜੀ ਦੇ ਬਾਰੇ ਗੱਲਬਾਤ ਕਰਦੇ ਆ, ਅੱਜ ਦੇ ਪ੍ਰੋਗਰਾਮ ਬਾਰੇ ਜਿਹੜੀ ਗੱਲਬਾਤ ਕਰਦੇ ਆ। ਤੇ ਸਾਡੇ ਨਾਲ ਇਸ ਟਾਈਮ ਕੇਵਲ ਕ੍ਰਿਸ਼ਨ ਜੀ, ਜੋ ਕਿ ਮੰਡੀ ਤੋਂ ਇੱਕ ਜਾਣੇ ਮਾਣੇ ਚਿਹਰੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਕਿ ਅੱਜ ਦੇ ਪ੍ਰੋਗਰਾਮ ਬਾਰੇ ਉਹ ਕੀ ਕਹਿੰਦੇ ਨੇ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ, ਕੀ ਕਹਿਣਾ ਚਾਹੋਗੇ?
ਬੋਲ ਸਵਾਮੀ ਸ੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਬੋਲ ਸਤਿਗੁਰੂ ਬਾਬਾ ਅਮਰਗਿਰੀ ਮਹਾਰਾਜ ਕੀ
ਜੈ। ਕੀ ਜੈ।
ਇਹ ਅੱਜ ਦਾ ਜੋ ਪ੍ਰੋਗਰਾਮ ਹੈ ਸ੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਦਾ, ਅਸੀਂ ਗੁਰਦਾਸਪੁਰ ਦੇ ਵਿੱਚ ਅਜੇ ਉਦੋਂ ਅਸੀਂ ਪੂਰੇ ਹੀ ਆਪਣੇ ਉਮਰ ਦੇ ਵਿੱਚ, ਜਿੱਦਾਂ ਹੁਣ ਸਾਡੇ ਨੌਜਵਾਨ ਨੇ, ਅਸੀਂ ਵੀ ਉਦੋਂ ਇੱਦਾਂ ਹੀ ਨੌਜਵਾਨ ਹੁੰਦੇ ਸੀ ਜਦੋਂ ਦਾ ਅਸੀਂ ਇਹ ਕੰਮ ਚਾਲੂ ਕੀਤਾ ਵਾ। ਇਹ ਘੱਟ ਤੋਂ ਘੱਟ 30-35 ਸਾਲ ਹੋ ਚੱਲਿਆ ਸਾਨੂੰ ਗੁਰਦਾਸਪੁਰ ਦੇ ਵਿੱਚ ਇਹ ਕੰਮ ਚਾਲੂ ਕੀਤਿਆਂ। ਉਹਦਾ ਬਦੌਲਤ ਇਹ ਹੋਇਆ ਵੀ ਅੱਜ ਸਾਰੇ ਪੰਜਾਬ ਦੇ ਵਿੱਚ ਇਹ ਪ੍ਰੋਗਰਾਮ ਸਾਡਾ ਸ੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਦਾ ਬੜੇ ਜ਼ੋਰ ਸ਼ੋਰ ਨਾਲ ਹਰ ਸ਼ਹਿਰ ਦੇ ਵਿੱਚ, ਹਰ ਪਿੰਡ ਦੇ ਵਿੱਚ, ਹਰ ਮੁਹੱਲੇ ਦੇ ਵਿੱਚ ਮਨਾਇਆ ਜਾਂਦਾ। ਔਰ 7 ਅਪ੍ਰੈਲ ਨੂੰ ਆਪਣੇ ਪੰਜਾਬ ਦੇ ਵਿੱਚ ਸ਼ੋਭਾ ਯਾਤਰਾ ਵੀ ਜਿਹੜੀਆਂ ਬੜੀ ਧੂਮ ਧਾਮ ਨਾਲ ਨਿਕਲਦੀਆਂ ਨੇ। ਇਹਦੇ ਵਿੱਚ ਜਿਹੜਾ 8 ਤਰੀਕ ਦਾ ਪ੍ਰੋਗਰਾਮ ਆ, ਇਹ ਅੱਜ ਅਸੀਂ ਇੱਥੇ ਜਿਹੜਾ ਸਾਡੇ ਬੁੱਤਾਂ ਵਾਲੀ ਗਲੀ ਦੇ ਵਿੱਚ ਅਸੀਂ ਇਹ ਨੌਜਵਾਨ ਨੇ ਸਾਡੇ, ਇਹ ਬੜੇ ਇਸ ਕੰਮ ਨੂੰ ਦੇ ਇਹਨਾਂ ਦੇ ਮਨ ਦੇ ਵਿੱਚ ਭਾਵਨਾ ਆ ਵੀ ਅਸੀਂ ਆਪਣੇ ਗੁਰੂ ਮਹਾਰਾਜ ਜੀ ਦਾ ਕੌਮ ਦੇ ਪ੍ਰਤੀ ਜਿਹੜਾ ਇਹ ਕੰਮ ਨੂੰ ਅਸੀਂ ਗਾਂਹ ਵੱਧ ਚੜ੍ਹ ਕੇ ਲੈ ਕੇ ਜਾਣਾ, ਯਾਨੀ ਕਿ ਇਹਨੂੰ ਅਸੀਂ ਰੁਕਣ ਨਹੀਂ ਦੇਣਾ। ਇਹ ਇਹਨਾਂ ਨੌਜਵਾਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਨੇ ਆ, ਜਿਨ੍ਹਾਂ ਨੇ ਸਾਡੀ ਕਮਾਨ ਨੂੰ ਇਹਨਾਂ ਨੇ ਸਾਂਭ ਕੇ ਗਾਂਹ ਕੰਮ ਨੂੰ ਚਲਾ ਦਿੱਤਾ ਆ। ਇਹ ਇੱਕ ਬੜੀ ਵੱਡੀ ਇੱਕ ਸਾਡੇ ਵਾਸਤੇ ਨਾ ਉਪਲਬਧੀ ਆ ਸਾਡੇ ਵਾਸਤੇ, ਕਿਉਂਕਿ ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਸਿਆਣੇ ਬੰਦੇ ਆ ਜਾਂਦੇ ਨੇ ਤੇ ਪਿਛਲੇ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਆ ਨਾ, ਇਹ ਕੁਝ ਇਸ ਗੱਲ ਦੇ ਵਿੱਚ ਦਿਲਚਸਪੀ ਨਹੀਂ ਰੱਖਦੇ ਧਾਰਮਿਕ ਕੰਮਾਂ 'ਚ। ਇਹ ਅੱਜ ਕੱਲ੍ਹ ਦੇ ਨੌਜਵਾਨ ਫਿਰ ਹੋਰ ਹੋਰ ਕੰਮ ਨੂੰ ਪਾਸੇ ਨੂੰ ਭਟਕ ਜਾਂਦੇ ਨੇ। ਅਸੀਂ ਇਹ ਗੱਲ ਦੇ ਬੜੇ ਆਪਣੇ ਬੱਚਿਆਂ ਤੇ ਫਖਰ ਕਰਨੇ ਆ ਵੀ ਬੜੇ ਹੀ ਵਧੀਆ ਤਰੀਕੇ ਨਾਲ ਇਹਨਾਂ ਨੇ ਇਸ ਕੰਮ ਨੂੰ ਸੰਭਾਲਿਆ ਔਰ ਚਲਾਇਆ। ਇਹ 7 ਤਰੀਕ ਨੂੰ ਇੱਕ ਲੰਗਰ ਵੀ ਲਾਉਂਦੇ ਨੇ ਔਰ ਸ਼ੋਭਾ ਯਾਤਰਾ ਜਿਹੜੀ ਹੱਲੇ ਚਾਹੀਏ ਤੋਂ ਹੁੰਦੀ ਆ, ਬੜੀ ਵਿਸ਼ਾਲ ਸ਼ੋਭਾ ਯਾਤਰਾ ਹੁੰਦੀ ਆ, ਉਹਦੇ ਬੜੇ ਧੂਮ ਧਾਮ ਦੇ ਨਾਲ ਇਹ ਨੌਜਵਾਨ ਆਪਣੇ ਆਪਣੇ ਕੋਲੋਂ ਹੀ ਆਪਣਾ ਸਮਰੱਥਾ ਦੇ ਨਾਲ ਇੰਨਾ ਕਰਦੇ ਨੇ ਵੀ ਇਹਨਾਂ ਦੀ ਇੱਕ ਵੱਡੀ ਉਪਲਬਧੀ ਇਹ ਆ, ਇਹਨਾਂ ਬਾਜ਼ਾਰ ਦੇ ਵਿੱਚੋਂ ਉਗਰਾਹੀ ਨਹੀਂ ਕਿਸੇ ਕੋਲ ਕਰਦੇ। ਇਹ ਆਪਣੇ ਹੀ ਪੱਲਿਓਂ ਪੈਸੇ ਪਾ ਕੇ ਜਿੰਨੇ ਵੀ ਇਹਨਾਂ ਦੀ ਯਥਾ ਸ਼ਕਤੀ ਆ, ਵੱਧ ਤੋਂ ਵੱਧ ਪੈਸੇ ਆਪਣੇ ਪਾਉਂਦੇ ਨੇ ਤੇ ਕੰਮ ਬੜੇ ਵਧੀਆ ਤਰੀਕੇ ਨਾਲ ਕਰ ਰਹੇ ਨੇ। ਇਸ ਗੱਲ 'ਚ ਇਹਨਾਂ ਨੂੰ ਮੈਂ ਬਹੁਤ ਬਹੁਤ ਜ਼ਿਆਦਾ ਵਧਾਈ ਦਿੰਦਾ। ਇਹ ਅੱਜ ਦਾ ਜਿਹੜਾ ਪ੍ਰੋਗਰਾਮ ਇਹ ਹੋ ਰਿਹਾ ਇੱਥੇ, ਸ੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾ ਰਹੇ ਆ। ਇਹ ਸਮਸਤ ਆਪਣੇ ਸਾਡੀ ਜਿੰਨੀ ਵੀ ਨੰਗਲ ਕੋਟਲੀ ਦੀ ਬਰਾਦਰੀ ਆ, ਆਪਣੇ ਜਿੰਨੇ ਵੀ ਏਰੀਏ ਦੇ ਵਿੱਚ ਸੰਗਲਪੁਰਾ ਰੋਡ ਹੋ ਗਿਆ, ਰੇਲਵੇ ਸਟੇਸ਼ਨ ਹੋ ਗਿਆ, ਆਪਣੇ ਸਾਡੇ ਗਲੀ ਸੱਤੀ ਖੂਹੀ ਹੋ ਗਈ, ਇਹ ਬੁੱਤਾਂ ਵਾਲੀ ਗਲੀ ਹੋ ਗਈ, ਜਿੰਨੀ ਵੀ ਬਰਾਦਰੀ ਆ, ਇਹ ਸਾਰਿਆਂ ਨੂੰ ਸਮਸਤ ਅੱਜ ਦਾ ਜਿਹੜਾ ਪ੍ਰੋਗਰਾਮ ਇਹ ਕੀਤਾ ਜਾ ਰਿਹਾ। ਇਸ ਕਰਕੇ ਮੈਂ ਆਏ ਹੋਏ ਇੰਨਾ ਹੀ ਬੋਲਦਾ ਹੋਇਆ ਵਾ ਕਹਿੰਦਾ ਵੀ ਜਿੰਨਾ ਵੀ ਇਹ ਪ੍ਰੋਗਰਾਮ ਹੋ ਰਿਹਾ, ਇਹ ਸਾਰਾ ਨੌਜਵਾਨਾਂ ਦੇ ਸਿਰ ਦੇ ਉੱਤੇ ਸਿਹਰਾ ਆ। ਮੈਂ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਦਿੰਦਾ। ਬੋਲ ਸ੍ਰੀ ਗੁਰੂ ਨਾਭਾ ਦਾਸ ਮਹਾਰਾਜ
ਕੀ ਜੈ, ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ।
ਤੇ ਇਸ ਟਾਈਮ ਸਾਡੇ ਨਾਲ ਯੁਵਾ ਪੀੜ੍ਹੀ ਵੀ ਜਿਹੜੀ ਹੈ ਉਹ ਜੁੜੀ ਹੈ, ਨੌਜਵਾਨ ਜੁੜੇ ਨੇ। ਨੌਜਵਾਨਾਂ ਦਾ ਉਤਸ਼ਾਹ, ਨੌਜਵਾਨਾਂ ਦੀਆਂ ਭਾਵਨਾਵਾਂ ਤੇ ਨੌਜਵਾਨਾਂ ਦੇ ਜਿਹੜੇ ਦਿਲ ਦੇ ਵਿੱਚ ਸਰਧਾ ਆ, ਉਹ ਸਰਧਾ ਨੂੰ ਹੀ ਮੁੱਖ ਰੱਖਦੇ ਹੋਏ ਜਿਹੜਾ ਆ ਅੱਜ ਇੱਥੇ ਬਹੁਤ ਵੱਡਾ ਜਿਹੜਾ ਆ ਉਹ ਪ੍ਰੋਗਰਾਮ ਕੀਤਾ ਜਾ ਰਿਹਾ ਆ। ਕਹਿੰਦੇ ਨੇ ਕਿ ਜਜ਼ਬਾ ਵੱਡਾ ਹੋਣਾ ਚਾਹੀਦਾ ਆ, ਦਿਲ 'ਚ ਸਰਧਾ ਹੋਣੀ ਚਾਹੀਦੀ ਹੈ ਤੇ ਸਾਰੇ ਮੁਕਾਮ ਜਿਹੜੇ ਆ ਉਹ ਹਾਸਲ ਕੀਤੇ ਜਾ ਸਕਦੇ ਆ। ਤੇ ਅੱਜ ਨੌਜਵਾਨ ਪੀੜ੍ਹੀ ਨੇ ਜਿਹੜਾ ਆ ਇੱਥੇ ਬਹੁਤ ਵਧੀਆ ਜਿਹੜਾ ਕੰਮ ਕੀਤਾ ਆ। ਹਾਲਾਂਕਿ ਨੌਜਵਾਨ ਪੀੜ੍ਹੀ ਜਿਹੜੀ ਉਹ ਬਹੁਤ ਜ਼ਿਆਦਾ ਭਟਕਦੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਬਹੁਤ ਸਾਰੇ ਨੌਜਵਾਨ ਇਕੱਠੇ ਵੀ ਹੁੰਦੇ ਨੇ। ਤੇ ਸਾਡੇ ਨਾਲ ਇਸ ਟਾਈਮ ਬੰਟੀ ਜੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਉਹ ਨੌਜਵਾਨਾਂ ਬਾਰੇ, ਆਪਣੇ ਦੋਸਤਾਂ ਬਾਰੇ, ਜਿੰਨੇ ਵੀ ਅੱਜ ਨੌਜਵਾਨ ਇੱਥੇ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਹੋ?
ਔਰ ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਸਾਰੇ ਹੀ ਪੰਜਾਬ ਨੂੰ, ਸਾਡੇ ਗੁਰਦਾਸਪੁਰ ਵਾਸੀਆਂ ਨੂੰ, ਸਾਡੇ ਬੁੱਤਾਂ ਵਾਲੀ ਗਲੀ ਦੇ ਮੁਹੱਲਾ ਨਿਵਾਸੀਆਂ ਨੂੰ, ਮੰਡੀ ਬਹੁਤ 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 ਵਧਾਈ ਹੋਏ ਗੁਰੂ ਨਾਭਾ ਦਾਸ ਮਹਾਰਾਜ ਦੀ ਤੇ ਜਨਮ ਦਿਨ ਦੀ ਸਾਰੀਆਂ ਆਈਆਂ ਹੋਈਆਂ ਸੰਗਤਾਂ ਨੂੰ।
ਜੈ।
ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਵਾਂ ਕਿ ਅਸੀਂ ਭੰਡਾਰਾ ਵੀ ਲਾਉਂਦੇ ਹਾਂ 7 ਅਪ੍ਰੈਲ ਨੂੰ ਔਰ ਕੇਕ ਦਾ ਲੰਗਰ ਵੀ ਜੀ ਕੱਟੀ ਦਾ। ਔਰ ਸਭ ਮੇਰੇ ਨਾਲ ਆ ਸਾਰੇ ਨੌਜਵਾਨ ਜਿਹੜੇ ਰਲ ਕੇ ਆਪਾਂ ਜਿੰਨੇ ਵੀ ਆ ਸਾਰੇ ਇਸ ਕੰਮ ਨੂੰ ਬਹੁਤ ਹੀ ਜੋਸ਼ ਨਾਲ ਕਰੀਦਾ। ਸਾਡੇ ਸਾਜਨ ਜੀ, ਮੇਰੇ ਛੋਟੇ ਵੀਰ ਸਾਜਨ ਜੀ ਆ, ਲਵਲੀ ਭਾਜੀ ਸਾਊਂਡ ਵਾਲੇ, ਇਹਨਾਂ ਨੇ ਬਹੁਤ ਹੀ ਜ਼ਿਆਦਾ ਮਿਹਨਤ ਕਰਕੇ ਸਾਡੇ ਨਾਲ ਸਾਰਿਆਂ ਦਾ ਆਪਾਂ ਸਾਰੇ ਸਹਿਯੋਗ ਕਰਕੇ ਇਸ ਕੰਮ ਨੂੰ ਬਹੁਤ ਹੀ ਸ਼ਰਧਾ ਤੇ ਭਾਵਨਾ ਨਾਲ ਕਰਦੇ ਹਾਂ। ਔਰ ਜਿੰਨੇ ਵੀ ਆ ਸਾਡੇ ਵੀਰ ਭਰਾ ਖਲੋਤੇ ਆ, ਬੰਟੀ ਜੀ, ਆਪਣੇ ਅਜੇ ਜੀ, ਅਜੇ ਲਾਈਟ ਵਾਲੇ ਜੀ, ਇਹ ਸਾਰੇ ਕਾਰੋਬਾਰ ਵਾਲੇ ਮੁੰਡੇ ਆ, ਸਾਰੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਲੱਗੇ ਹੋਏ ਆ ਔਰ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਕਾਰੋਬਾਰ ਆਪਣਾ ਗੁਰੂ ਮਹਾਰਾਜ ਦਾ ਜਨਮ ਦਿਹਾੜਾ ਮਨਾਉਂਦੇ ਆ।
ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ
ਜੈ।
ਬਹੁਤ ਵਧੀਆ ਜੀ। ਇਸ ਟਾਈਮ ਤੁਸੀਂ ਦੇਖਦੇ ਹੋ ਵੀ ਯੁਵਾ ਪੀੜ੍ਹੀ ਜਿਹੜੀ ਹੈ ਪੂਰੀ ਤਰ੍ਹਾਂ ਅੱਜ ਇੱਥੇ ਇਕੱਤਰ ਹੋਈ ਹੋਈ ਹੈ ਤੇ ਪੂਰੇ ਨੌਜਵਾਨਾਂ ਦੇ ਵਿੱਚ ਜਿਹੜਾ ਆ ਜੋਸ਼ ਉਹ ਅੱਜ ਦੇ ਦਿਨ ਨੂੰ ਲੈ ਕੇ ਠਾਠਾਂ ਮਾਰਦਾ ਜਿਹੜਾ ਨਜ਼ਰ ਆ ਰਿਹਾ, ਕਿਉਂਕਿ ਪ੍ਰੋਗਰਾਮ ਕਰਨੇ ਜਾਂ ਪ੍ਰੋਗਰਾਮਾਂ ਨੂੰ ਉਲੀਕਣਾ ਜਾਂ ਪ੍ਰੋਗਰਾਮਾਂ ਨੂੰ ਸਿਰੇ ਚਾੜ੍ਹਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ। ਇੱਥੇ ਹੀ ਤੁਸੀਂ ਦੇਖਦੇ ਪਏ ਹੋ ਕਿ ਨੌਜਵਾਨਾਂ ਨੇ ਇੱਕ ਹਿੰਮਤ ਵਿਖਾਈ, ਕੱਲ੍ਹ 7 ਤਰੀਕ ਨੂੰ ਲੰਗਰ ਚਲਾਏ ਤੇ ਸ਼ੋਭਾ ਯਾਤਰਾ ਦਾ ਜਿਹੜਾ ਆ ਨਿੱਘਾ ਸਵਾਗਤ ਕੀਤਾ ਤੇ ਅੱਜ 8 ਤਰੀਕ ਨੂੰ ਜਿਹੜਾ ਆ ਗੁਰੂ ਮਹਾਰਾਜ ਜੀ ਦਾ ਕੇਕ ਕੱਟ ਕੇ ਜਿਹੜਾ ਆ ਉਹਨਾਂ ਦਾ ਜਿਹੜਾ ਆ ਅੱਜ ਜਨਮ ਦਿਹਾੜਾ ਜਿਹੜਾ ਇਸ ਵੇਲੇ ਮਨਾ ਰਹੇ ਨੇ। ਬੜਾ ਵੱਡਾ ਉਤਸ਼ਾਹ ਇਹਨਾਂ ਨੌਜਵਾਨਾਂ ਦਾ। ਪਰਮਾਤਮਾ ਕਰੇ ਕਿ ਹਰ ਨੌਜਵਾਨ ਦੇ ਵਿੱਚ ਇੱਦਾਂ ਦਾ ਉਤਸ਼ਾਹ ਆਏ, ਆਪਣੇ ਆਪਣੇ ਗੁਰੂ ਮਹਾਰਾਜ ਨਾਲ ਜੁੜੇ ਰਹਿਣ। ਜਿਹੜੇ ਜਿਹੜੇ ਵੀ ਧਰਮ ਦੇ ਵਿੱਚ ਜਿੱਥੇ ਜਿੱਥੇ ਵੀ ਮੌਜੂਦ ਨੇ ਨੌਜਵਾਨ ਜਿਹੜੇ ਆ ਗਲਤ ਪਾਸਿਆਂ ਤੋਂ ਜਾ ਚੁੱਕੇ ਨੇ, ਉਹ ਵਾਪਸ ਆਪਣੀ ਜਿਹੜਾ ਗੁਰੂ ਮਹਾਰਾਜ ਨਾਲ ਜੁੜਨ, ਤਾਂ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੀ ਜਿਹੜਾ ਆ ਇਹਨਾਂ ਬੱਚਿਆਂ ਵਾਂਗੂ ਸੁਧਾਰ ਹੋ ਸਕੇ। ਤੇ ਬਹੁਤ ਵਧੀਆ ਦੇਖਦੇ ਪਏ ਹੋ ਤੁਸੀਂ ਸਾਡੀ ਅੱਜ ਦੀ ਇਹ ਖਬਰ ਬੁੱਤਾਂ ਵਾਲੀ ਗਲੀ, ਜ਼ਿਲ੍ਹਾ ਗੁਰਦਾਸਪੁਰ ਤੋਂ, ਜਿੱਥੇ ਕਿ ਸ੍ਰੀ ਗੁਰੂ ਨਾਭਾ ਦਾਸ ਜੀ ਦਾ ਅੱਜ ਜਨਮ ਦਿਹਾੜਾ ਮਨਾਇਆ ਜਾ ਰਿਹਾ ਆ। ਜੈ ਗੁਰਦੇਵ, ਧੰਨ ਗੁਰਦੇਵ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਬੋਲੇ ਸੋ ਨਿਰਭੈ।
ਬੋਲ ਸਨਾਤਨ ਧਰਮ ਕੀ ਜੈ।
ਧਰਮ ਕੀ ਧਰਮ ਕੀ ਅਧਰਮ ਕਾ ਅਧਰਮ ਕਾ ਪ੍ਰਾਣੀਆਂ ਮੇਂ ਪ੍ਰਾਣੀਆਂ ਮੇਂ ਵਿਸ਼ਵ ਕਾ ਵਿਸ਼ਵ ਕਾ ਹਰ ਹਰ
ਜੈ ਹੋ। ਜੈ ਹੋ। ਵਿਨਾਸ਼ ਹੋ। ਵਿਨਾਸ਼। ਸਤਭਾਵਨਾ ਹੋ। ਸਤਭਾਵਨਾ ਹੋ। ਕਲਿਆਣ ਹੋ। ਕਲਿਆਣ ਹੋ। ਹਰ ਮਹਾਦੇਵ।